ਹਾਂਜੀ ਦੋਸਤੋ, welcome ਆ JK punjabi channel ਤੇ। ਅੱਜ ਦੀ videio 'ਚ ਆਪਾਂ ਬਣਾਵਾਂਗੇ ਸੁਹਾਗਾ। ਆ ਮੈਂ ਜਿਹੜੇ ਤਿੰਨ ਬੋਰਡ ਲੱਕੜ ਦੇ ਪੀਸ ਇਹ ਮੈਂ ਲਿਆਂਦੇ ਆ, ਇਹ ਹੈਗੇ ਚਾਰ ਬਾਈ ਛੇ ਇੰਚ ਦੇ ਤਿੰਨ ਪੀਸ ਆ। ਬਾਹਲਾ ਭਾਰਾ ਨਹੀਂ ਆਪਾਂ ਬਣਾਉਣਾ, ਸਬ ਕੰਪੈਕਟ ਟਰੈਕਟਰ ਆ, ਉਹਦੇ ਲਈ ਆਪਾਂ ਬਣਾਉਣਾ ਆ। ਜਿਹੜੇ ਸਰੀਏ ਆ, ਇਹਨਾਂ ਦੇ ਨਾਲ ਆਪਾਂ ਇਹਨਾਂ ਨੂੰ ਤਿੰਨਾਂ ਨੂੰ ਜੋੜਨਾ। ਲੱਕੜ ਜਿਹੜੀ ਪੂਰੀ ਅੱਠ ਫੁੱਟ ਦੀ ਆ। ਮੈਂ ਇੱਥੇ ਪੰਜ ਪੰਜ ਇੰਚ ਦੇ ਜਿਹੜੇ ਪੀਸ ਕੱਟਣੇ ਚਾਹੀਦੇ, ਮੈਨੂੰ ਚਾਰ ਆ, ਪਰ ਆਪਾਂ ਜਿਹੜੇ ਤਿੰਨ ਪੀਸ ਇੱਕੋ ਜਿਹੇ ਰੱਖਣੇ ਕਰਕੇ ਮੈਂ ਛੇ ਪੀਸ ਬਣਾ ਲੈਣੇ, ਜਿਨ੍ਹਾਂ ਦੇ ਨਾਲ ਆਪਾਂ ਵਿਚਾਲੇ ਜਿਹੜੇ ਸਪੇਸਰ ਆਪਾਂ ਇਹਦੇ ਨਾਲ ਦੇਣੇ ਆ। ਇਹਨਾਂ ਨੂੰ ਹੁਣ ਮੈਂ ਜਿਹੜੀਆਂ ਲਾਈਨਾਂ ਮਾਰੀਆਂ, ਇਹਨਾਂ ਨੂੰ ਆਪਾਂ ਵੱਢ ਲੈਨੇ ਆ। ਜਿਹੜਾ ਸੁਹਾਗਾ ਹੈਗਾ ਉਹ ਸੱਤ ਫੁੱਟ ਤੋਂ ਥੋੜਾ ਜਿਹਾ ਵੱਡਾ ਰਹੂਗਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਪੀਸਾਂ ਨੂੰ ਕੱਟਦੇ ਆ ਜਿਹੜੇ ਸਪੇਸਰ, ਤੇ ਫਿਰ ਆਪਾਂ ਸਾਰਿਆਂ ਦੇ ਵਿੱਚ ਜਿਹੜੀਆਂ ਗਲੀਆਂ ਕੱਢਣੀਆਂ। ਸਾਈਡਾਂ ਤੋਂ ਆਪਾਂ ਪੀਸ ਵੱਢ ਲਿਆ ਜਿਹੜੇ ਆਪਾਂ ਸਪੇਸਰ ਬਣਾਉਣੇ ਆ। ਆ ਮੈਨੂੰ ਚਾਰ ਚਾਹੀਦੇ, ਇੱਕ ਮੈਂ ਵੱਡਾ ਪੀਸ ਵੱਢ ਲਿਆ। ਉਧਰ ਵੀ ਆਪਾਂ ਲਾ ਲਈਆਂ ਨਿਸ਼ਾਨੀਆਂ। ਹੁਣ ਆਪਾਂ ਇਹਦੇ 'ਚ ਕੱਢਦੇ ਹਾਂ ਗਲੀਆਂ, ਜਿਹਦੇ ਨਾਲ ਜਿਹੜਾ ਆਹ ਸਰੀਆ ਇਹਦੇ ਵਿੱਚ ਦੀ ਲੰਘ ਜੇ। ਗਲੀਆਂ ਆਪਾਂ ਕੱਢਣੀਆਂ ਇਹਨਾਂ ਤੇ, ਤੇ ਉਹ ਚਾਰ ਜਿਹੜੇ ਸਪੇਸਰ ਆ ਉਹਨਾਂ ਤੇ। ਲਓ ਜੀ, ਸੁਹਾਗੇ ਦਾ ਕੰਮ ਸ਼ੁਰੂ ਕੀਤੇ ਨੂੰ ਵੀ ਬਹੁਤ ਹਫ਼ਤੇ ਹੋ ਗਏ ਆ, ਤੇ ਵਿੱਚੋਂ ਮੈਂ ਬਿਜ਼ੀ ਹੋ ਗਿਆ ਸੀ, ਟਾਈਮ ਨਹੀਂ ਸੀ। ਤੇ ਆਪਾਂ ਜਿਹੜੇ ਇਹ ਤਿੰਨ ਫੱਟੀਆਂ ਇਹਨਾਂ ਨੂੰ ਇਕੱਠੀਆਂ ਕਰਤੀਆਂ। ਮੇਰੇ ਕੋਲ ਕੋਈ ਵੈਲਡਿੰਗ ਸੈੱਟ ਹੈ ਨਹੀਂ ਜਾਂ ਕੋਈ ਚੀਜ਼ ਬਣਾਉਣ ਨੂੰ ਹੈ ਨਹੀਂ। ਪਹਿਲਾਂ ਮੈਂ ਇੱਥੇ ਕੋਈ ਚੀਜ਼ ਵੈਲਡ ਕਰਨ ਨੂੰ ਫਿਰਦਾ ਸੀ ਜਿਹਦੇ ਨਾਲ ਆਪਾਂ ਜਿਹੜੇ ਉਹ ਸੰਗਲ ਪਾ ਲਾਂਗੇ, ਪਰ ਫਿਰ ਮੈਂ ਕੀ ਕੀਤਾ, ਆਹ ਬਣਾਏ ਆ। ਇਹਨਾਂ ਨੂੰ ਹੁਣ ਆਪਾਂ ਮੈਂ ਹੋਲ ਕੱਢ ਲਿਆ, ਇਹਦੇ 'ਚ ਆਪਾਂ ਪਾ ਦੇਣਾ, ਉਹ ਵੀ ਉੱਧਰ ਵੀ ਪਾ ਦੇਣਾ। ਇਹਨੂੰ ਫਿਰ ਬਾਅਦ 'ਚ ਕੱਟ ਦਿਆਂਗੇ ਜਾਂ ਇੱਦਾਂ ਹੀ ਰਹਿਣਾ। ਇੱਥੇ ਫਿਰ ਆਪਾਂ ਜਿਹੜਾ ਇਹਨੂੰ ਸੰਗਲ ਪਾ ਕੇ ਇਹਨੂੰ ਅੱਜ ਵਰਤਾਂਗੇ। ਟਰੈਕਟਰ ਮੇਰਾ ਤਿਆਰ ਆ, ਸਾਈਡਾਂ ਸੂਡਾਂ ਤੇ ਮੈਂ ਕਰਾ ਜਿਹਾ ਆਹ ਸਕ੍ਰੇਪਰ ਜਿਹਾ ਫੇਰਤਾ, ਤੇ ਨਾਲੇ ਆਪਾਂ ਸੁਹਾਗਾ ਵਰਤਾਂਗੇ ਤੇ ਨਾਲੇ ਦੇਖਦੇ ਆ ਇਹਦਾ ਕਿੱਦਾਂ ਬਣਿਆ। ਸੁਹਾਗਾ ਆਪਾਂ ਪਾ ਲਿਆ ਟਰੈਕਟਰ ਦੇ ਮਗਰ। ਹਲੇ ਮੈਂ ਜਿਹੜੇ ਆਹ ਨਟ ਜਿਹੇ ਯੂਜ਼ ਕਰਦਾ ਸੰਗਲਾਂ ਨੂੰ ਬੰਨਣ ਦੇ ਲਈ, ਪਰ ਇਹ ਥੋੜਾ ਜਿਹਾ ਟ੍ਰਿਕੀ ਜਿਹਾ ਕੰਮ ਆ, ਜਦੋਂ ਮਿੱਟੀ ਪੈ ਜਾਂਦੀ ਜਿਹੜੇ ਨਟ ਜਿਹੇ ਕੱਸਣੇ ਬਹੁਤ ਔਖੇ ਹੋ ਜਾਂਦੇ। ਇੱਥੇ ਮੈਂ ਹੁੱਕਾਂ ਲਾਉਂਗਾ, ਇਹ ਥੋੜਾ ਥੋੜਾ ਆਪਾਂ ਅਪਗ੍ਰੇਡ ਕਰੀ ਜਾਵਾਂਗੇ ਇਹਨੂੰ। ਤੇ ਪਰ ਹਾਲ ਦੀ ਘੜੀ ਆਪਾਂ ਸੁਹਾਗਾ ਪਾ ਲਿਆ ਮਗਰ, ਹੁਣ ਇਹਨੂੰ ਆਪਾਂ ਵਰਤਦੇ ਹਾਂ, ਦੇਖਦੇ ਹਾਂ ਇਹ ਕੀ ਕੰਮ ਕਰਦਾ ਵੀ ਕਿ ਨਹੀਂ। ਇਹ ਮੈਨੂੰ ਥੋੜਾ ਜਿਹਾ ਹੌਲਾ ਲੱਗਦਾ, ਪਰ ਕੰਮ ਵੀ ਬਾਹਲਾ ਨਹੀਂ ਆਪਾਂ ਇਹ ਤੋਂ ਲੈਣਾ, ਟਰੈਕਟਰ ਵੀ ਛੋਟਾ। ਪਰ ਜੇ ਲੋੜ ਹੋਈ ਤਾਂ ਇਹਦੇ ਤੇ ਆਪਾਂ ਜਿਹੜੀਆਂ ਬੋਰੀਆਂ ਮਿੱਟੀ ਦੀਆਂ ਭਰ ਕੇ ਰੱਖ ਲਾਂਗੇ।
ਲਓ ਜੀ, ਆਪਣਾ ਕੰਮ ਹੋ ਗਿਆ ਡਨ। ਸਾਰੇ ਕਰਤਾ ਪੱਧਰ। ਥੋੜਾ ਥੋੜਾ ਘਾਹ ਜਿਹਾ ਹਰਾ ਹੋਇਆ ਸੀ, ਲੂਈ ਜੀ ਸੀਗੀ ਤੇ ਧੁੱਪਾਂ ਲੱਗ ਗਈਆਂ ਸੀ ਮੀਂਹ ਤੋਂ ਬਾਅਦ 'ਚ, ਤੇ ਹੁਣ ਹੋ ਗਿਆ ਫੇਰ ਪੱਧਰ ਇਹ। ਅੱਜ ਲਈ ਇੰਨਾ ਹੀ। ਧੰਨਵਾਦ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।